ਹਾਂਜੀ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਫਿਰ ਇੱਕ ਟੌਪ ਦੀ ਗੱਡੀ ਲੈ ਕੇ ਆਏ ਹਾਂ। ਟੌਪ ਦਾ ਨਗੀਨਾ ਹੀ ਆ ਇੱਕ। ਤੇ ਆਪਾਂ ਖੜ੍ਹੇ ਹਾਂ ਸ਼ਹਿਰ ਜੀਰਾ ਵਿੱਚ ਤੇ ਬਾਈ ਹੁਣਾਂ ਕੋਲ ਸਵਿਫਟ ਗੱਡੀ ਵਿਕਾਊ ਆ VDI ਮਿੱਤਰੋ। ਜੇ ਮਾਡਲ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ 2012 ਮਾਡਲ ਹੈ। ਤੇ ਮਿੱਤਰੋ, ਗੱਡੀ ਜਮਾਂ ਸਾਫ਼ ਹੈ, ਕੋਕਾ ਪੀਸ ਹੈ, ਲਾਈਟ ਟਾਇਰ ਨਵੇਂ ਲੱਗੇ ਆ। ਬਾਈ ਕਹਿੰਦਾ LCD screen ਲੱਗੀ ਹੈ ਵਿੱਚ, ਜਿਵੇਂ ਮਰਜ਼ੀ ਸੌਂ ਕੇ ਪੈ ਕੇ ਗੀਤ ਸੁਣੀ ਜਾਓ, ਸਕਰੀਨ ਦੇਖੀ ਚੱਲੋ। ਤੇ ਗੱਡੀ ਵਿੱਚੋਂ ਬਾਹਰੋਂ ਤੁਸੀਂ ਦੇਖ ਸਕਦੇ ਹੋ ਪੂਰੀ ਸਾਫ਼ ਹੈ, ਚੰਗੀ ਹੈ, ਦੂਜੇ ਨਾਂ ਦੀ ਹੈ ਬਾਈ ਕਹਿੰਦਾ। ਤੇ ਮਿੱਤਰੋ, ਬਾਈ ਹੁਣਾਂ ਦਾ ਰੇਟ ਵੀ ਬਹੁਤ ਵਾਜਬ ਹੈ। ਰੇਟ ਦੀ ਗੱਲ ਕਰੀਏ 3,40,000 ਰੁਪਇਆ ਕਹਿੰਦਾ ਡਿਮਾਂਡ ਕਰਦੇ ਆ। ਜੇ ਕਿਸੇ ਦੇ ਪਸੰਦ ਆਉਂਦੀ ਹੈ ਤਾਂ ਕਹਿੰਦਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਜਿਹੜੇ ਮੇਰੇ ਵੀਰ ਨੇ ਲੈਣੀ ਹੋਈ ਤਾਂ ਕਰ ਲਓ ਸੰਪਰਕ ਛੇਤੀ ਛੇਤੀ ਬਾਈ ਹੁਣਾਂ ਨਾਲ।